ਅੱਛੀ ਕਾਲ ਜੀ ਸਾਰਿਆਂ ਨੂੰ ਅ ਕੱਲ ਦੇਰ ਰਾਤ ਮੈਂ ਸੁਖਦੀਪ ਸਿੱਧੂ ਮੂਸੇਵਾਲੇ ਦੇ ਬਜ਼ੁਰਗਾਂ ਦੇ ਜਿਹੜੇ ਕਿ ਇੱਕ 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 ਫੌਜੀ ਨੇ ਸਾਹ ਬਲਕੌਰ ਸਿੰਘ ਉਹਨਾਂ ਦੀ ਇੱਕ ਵੀਡੀਓ ਵੇਖੀ ਕਿ ਕਿਵੇਂ ਉਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਤੱਕ ਪਰੇਸ਼ਾਨ ਕਰ ਰਹੀ ਮੰਨ ਨੂੰ ਬੜਾ ਦੁੱਖ ਪਹੁੰਚਿਆ ਕਿ ਯਾਰ ਇਹ ਕੋਈ ਇਨਸਾਨੀਅਤ ਹੈ ਕਿ ਇਹ ਪੰਜਾਬੀਅਤ ਹੈ ਪਹਿਲਾਂ ਭਗਵੰਤ ਮਾਨ ਜੀ ਥੋੜੀ ਨਲਾਇਕੀ ਸਦਕਾ ਉਹਨਾਂ ਤਾਂ ਤੁਸੀਂ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਦੇ ਉਲਟ ਹੈ ਜਿੰਨੀ ਸਿਕਿਉਰਿਟੀ ਤੁਹਾਡੇ ਕੋਲ ਹੈ ਸ਼ਾਇਦ ਪਹਿਲਾਂ ਕਿਸੇ ਮੁੱਖ ਮੰਤਰੀ ਕੋਲ ਆ ਰਹੀ। ਤੁਹਾਡੇ ਵਜ਼ੀਰ ਚਾਰ-ਚਾਰ ਪੰਜ-ਪੰਜ ਗੱਡੀ ਲੈ ਕੇ ਚੱਲਦੇ ਥੋਡੇ ਐਮਐਲਏ ਤੱਕ ਤੁਸੀਂ ਉਹਨਾਂ ਨੂੰ 15-15 20-20 ਗਾਰਮੈਂਟ ਦਿੱਤੇ ਔਰ ਜਿਹਦੀ ਜਾਨ ਖਤਰੇ 'ਚ ਸੀ ਜਿਹੜਾ ਉਸ ਸਮੇਂ ਇਹ ਇੰਟੈਲੀਜੈਂਸ ਦੀ ਰਿਪੋਰਟ ਸੀ ਉਹਨੂੰ ਗਾਰਮੈਂਟ ਮਿਲੇ ਸੀ ਸਿੱਧੂ ਮੂਸੇ ਵਾਲੇ ਨੂੰ ਦੀ ਸਿਕਿਉਰਿਟੀ ਤੁਸੀਂ ਵਿਡਰੋਅ ਕੀਤੀ ਉਹਨਾਂ ਦਾ ਲਾਡਲਾ ਬੱਚਾ ਇਕੱਲਾ-ਇਕੱਲਾ ਪੁੱਤ ਉਮਰਵਾਤਾ ਔਰ ਜੋ ਹਾਲਾਤ ਪੈਦਾ ਹੋਏ ਉਹ ਸਾਰਿਆਂ ਦੇ ਸਾਹਮਣੇ ਮੁੜ ਕੇ ਠੀਕ ਹੈ ਬੜੇ ਔਖੇ ਹੋ ਕੇ 3000 ਬੰਦਾ ਲਾ ਕੇ ਤੁਸੀਂ ਸ਼ਰਮੋ ਸ਼ਰਮੀ ਅਫਸੋਸ ਵੀ ਕਰਕੇ ਆਏ ਅੱਜ ਜੇ ਵਧਾਈ ਨਹੀਂ ਦੇਣੀ ਨਵੇਂ ਜੰਮੇ ਬੱਚੇ ਦੀ ਉਹ ਮਾਪਿਆਂ ਤੇ ਦੇਖੋ ਕੀ ਬੀਤਰੀ ਸੀ ਉਹਨਾਂ ਦੇ ਨਾਲ ਕੋ ਜਿੱਦਣ ਦੀ ਉਹਦੀ ਡੈਥ ਹੋਈ ਸੀ ਔਰ ਮਾਪਿਆਂ ਲਈ ਉਹਨਾਂ ਦੀ ਜ਼ਿੰਦਗੀ ਆਪ ਦੇ ਬੱਚਿਆਂ ਦੇ ਆਲੇ-ਦੁਆਲੇ ਫਿਰਦੀ ਹੈ ਠੀਕ ਹੈ ਤੁਹਾਡੀ ਜ਼ਿੰਦਗੀ ਥੋੜਾ ਆਪ ਦੇ ਬੱਚਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਥੋਡੇ ਬੱਚੇ ਥੋਡੀ ਕਿੰਨੀ ਕੁ ਇੱਜ਼ਤ ਕਦਰ ਕਰਦੇ ਆ ਇਹ ਥੋਡੀ ਬੇਟੀ ਨੇ ਆਪ ਦੀ ਵੀਡੀਓ 'ਚ ਦੱਸਤਾ ਕਿ ਤੁਸੀਂ ਉਹਦੇ ਕੁਝ ਨਹੀਂ ਲੱਗਦੇ ਮਗਰ ਭਾਈ ਸਾਹਿਬ ਭਗਵੰਤਬਾਨ ਜੀ ਸਾਰਿਆਂ ਦੇ ਰਿਸ਼ਤੇ ਐਡੇ ਨਾਜ਼ੁਕ ਤੇ ਕਮਜ਼ੋਰ ਨਹੀਂ ਹੁੰਦੇ ਮੈਂ ਤਾਂ ਰੱਬ ਅੱਗੇ ਅਰਦਾਸ ਕਰਦਾ ਕਿ ਤੁਹਾਡਾ ਰਿਸ਼ਤਾ ਵੀ ਆਪ ਦੇ ਬੱਚਿਆਂ ਨਾਲ ਚੰਗਾ ਹੋਵੇ ਮਗਰ ਜੇ ਕਿਸੇ ਦੇ ਘਰ 'ਚੇ ਖੁਸ਼ੀ ਆਈ ਹੈ ਉਹ ਵੀ ਇਹਨਾਂ ਹਾਲਾਤਾਂ 'ਚ ਆਈ ਹੈ ਉਸ ਦੇ ਨਾਲ ਤੁਹਾਡਾ ਪ੍ਰਸ਼ਾਸਨ ਇਸ ਤਰੀਕੇ ਦਾ ਟੱਕਾ ਕਰੇ ਤੁਹਾਡੇ ਇਸ਼ਾਰੇ ਤੇ ਆਈ ਕੰਡੈਮਡ ਔਰ ਮੈਂ ਇਸ ਮਸਲੇ 'ਤੇ ਠੋਕ ਕੇ ਤੁਹਾਡੇ ਉਲਟਾ ਔਰ ਮੈਂ ਲੋਕਾਂ ਨੂੰ ਫੀਲ ਕਰਦਾ ਕਿ ਤੁਹਾਡੇ ਵਰਗੇ ਇਨਸਾਨ ਜਿਦੇ 'ਚ ਕੋਈ ਕਦਰਾਂ ਕੀਮਤਾਂ ਨਹੀਂ ਹੈ ਜਿਦੇ 'ਚ ਦਰਦ ਕੋਈ ਨਹੀਂ ਹੈ ਜਿਦੇ 'ਚ ਉਹਨਾਂ ਮਾਪਿਆਂ ਦੀ ਜੋ ਉਹਨਾਂ ਦੇ ਹਾਲਾਤ ਬਣਿਆ ਪਿਛਲੇ ਸਾਲਾਂ 'ਚ ਉਹਨਾਂ ਦੇ ਬਾਰੇ ਤੁਸੀਂ ਸੋਚ ਨਹੀਂ ਸਕਦੇ ਯੂ ਹੈਵ ਨੋ ਰਾਈਟ टू इंटरफेयर इन देयर मैटर और स्टे इन दैट चेयर सो मैं अपील ਕਰਦਾ ਔਰ ਜਿਹੜੇ ਅਫਸਰ ਤੁਹਾਡੇ ਇਸ਼ਾਰੇ ਤੇ ਉਹਨਾਂ ਨੂੰ ਤੱਕ ਪਰੇਸ਼ਾਨ ਕਰਦੇ ਕਿ ਪ੍ਰੂਫ ਕਰੋ ਭਾਈ ਇਹ ਕੋਈ ਕੰਮ ਹੈ ਇਸ ਸਰਕਾਰਾਂ ਦਾ ਹੁਣ ਇਹ ਕੰਮ ਰਹਿ ਗਿਆ ਜੋ ਕੁਝ ਵੀ ਹੈ ਇਸ ਤਰੀਕੇ ਦੀ ਧੱਕੇਸ਼ਾਹੀ ਦੇ ਮੈਂ ਖਿਲਾਫ ਆ ਔਰ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਉਹ ਐਕਸਪੋਜੀ ਆ ਇਹਨਾਂ ਹਾਲਾਤਾਂ 'ਚ ਇਹਨੇ ਔਖੇ ਹਾਲਾਤਾਂ 'ਚ ਉਹ ਗੁਜ਼ਰ ਰਿਹਾ ਮਾਪੇ ਉਨ੍ਹਾਂ ਦਾ ਹਰ ਚੀਜ਼ ਹੀ ਸਹੀ ਹੈ ਔਰ ਥੋੜਾ ਕਿਸੇ ਦੀ ਪਰਸਨਲ ਲਾਈਫ ਚ ਦਖਲ ਦੇਣਾ ਬਿਲਕੁਲ ਗਲਤ ਗੱਲ ਹੈ ਔਰ ਤੁਸੀਂ ਬੰਦੇ ਬਣ ਜੋ ਇਹ ਗੱਲਾਂ ਬਹੁਤ ਮਹਿੰਗੀਆਂ ਪੈਣੀਆਂ ਤੁਹਾਨੂੰ ਆਸ ਕਰੂੰਗਾ ਉਮੀਦ ਕਰੂੰਗਾ ਕਿ ਸਾਰੇ ਪੰਜਾਬੀ ਰਾਈਟ ਥਿੰਕਿੰਗ ਪੀਪਲ ਈਵਨ ਪ੍ਰਸ਼ਾਸਨ 'ਚ ਬੈਠੇ ਲੋਕ ਪੁਲਿਸ 'ਚ ਬੈਠੇ ਲੋਕ ਐਡਮਿਨਿਸਟ੍ਰੇਸ਼ਨ 'ਚ ਬੈਠੇ ਲੋਕ ਪੰਜਾਬ ਦੇਸ਼ ਦੁਨੀਆ 'ਚ ਬੈਠੇ ਲੋਕ ਸਰਦਾਰ ਬਲਕੌਰ ਸਿੰਘ ਦੇ ਹੱਕ ਵਿੱਚ ਆਉਣਗੇ ਔਰ ਭਗਵੰਤ ਮਾਨ ਦੀ ਇਸ ਕਟਿਆ ਸੋਚ ਲੋ ਕੰਡੈਮ ਕਰੰਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ